ਦੋਸਤੋ ਠੀਕ ਠਾਕ। ਤੇ ਲਓ ਜੀ ਮਿੱਤਰੋ, ਬੱਚੇ ਆਪਾਂ ਦਿੱਤੇ ਸੀਗੇ ਬਿਠਾ। ਉਹ ਦੇਖੋ ਕਾਲ ਕਾਂਤਾ ਵੀ ਬੱਚਾ ਤੇ ਦੂਜਾ ਵੀ ਬੱਚਾ ਤੇ ਦੂਜਾ ਗੋਲੀ ਵਾਲਾ। ਤੇ ਸੱਚ ਮਿੱਤਰੋ ਆਪਾਂ ਨੂੰ ਗੱਲ ਦੱਸਦਾ, ਤਾਂ ਆਪਣਾ ਬੱਚਾ ਇੱਕ ਸੀਗਾ ਮਰ ਗਿਆ ਵਿਚਾਰਾ ਕਾਲ ਕਾਂਤੇ ਦਾ ਭਾਈ, ਬਿਮਾਰ ਵਾਹਵਾ ਸੀਗਾ। ਮੈਂ ਸੀਗਾ ਕੰਮ ਕੁੰਮ ਤੇ, ਤੇ ਤਾਂ ਕਰਕੇ ਮੇਰਾ ਭਰਾ ਦਾਣੇ ਦੂਣੇ ਪਾਉਂਦਾ ਸੀਗਾ ਤੇ ਮੁੜ ਕੇ ਕਬੂਤਰ ਚੱਲ ਇੰਨੇ ਦੇਖੇ ਨੀ ਗਏ ਹਨਾ। ਆਪ ਬੰਦਾ ਕਰਦਾ ਕਰੋ ਉਹ ਗੱਲ ਵੱਖਰੀ, ਚੱਲ ਹੁਣ ਕਿਸੇ ਤੋਂ ਦਾਣੇ ਪਾਉਣੇ, ਉਹਨੇ ਤਾਂ ਹੁਣ ਵਿਚਾਰੇ ਨੇ ਦਾਣੇ ਪਾ ਕੇ ਉਹਨੇ ਤਾਂ ਹੁਣ ਛੱਡ ਦੇਣੇ ਸੀਗੇ ਹਨਾ। ਤੇ ਤੁਹਾਨੂੰ ਪਤਾ ਹੀ ਸੀ ਕਿ ਵਲੌਗ ਦਿਖਾਇਆ ਸੀ, ਆਹ ਕਬੂਤਰ ਨੇ ਤਾਂ ਆਂਡੇ ਧਰ ਲਿਆ। ਹਜੇ ਉਹਨਾਂ ਦੇ ਵੀ ਰਹਿੰਦੇ ਸ਼ਾਹ ਦੇ ਗਾਂ, ਆਹ ਸ਼ਾਹ ਦੇ ਵੀ ਰਹਿੰਦੇ ਨੇ, ਦੋਨਾਂ ਧਰ ਲਵੇ ਤਾਂ ਬਾਹਲੀ ਵਧੀਆ ਗੱਲ ਆ। ਗਾਂ ਇੱਧਰ ਆਪਣੀ ਚੀਨੀ ਨੇ ਵੀ ਧਰ ਲਏ ਆਂਡੇ। ਆਹ ਦੇਖੋ ਮਿੱਤਰੋ, ਚੀਨੀ ਦੇ ਵੀ ਆਂਡੇ ਬੱਚੇ ਬਣੇ ਪਏ ਆ ਗਾਂ ਇਹ 'ਚ ਵੀ। ਲਓ ਜੀ, ਖੁੱਡੇ ਜਮਾਂ ਆਪਣੇ ਓਕੇ ਰਿਪੋਰਟਾਂ ਸੁੱਕੇ ਸਾਕੇ ਪਏ ਜਮਾਂ ਹੀ। ਦੇਖੋ ਨਿਆਰਾ, ਮੈਂ ਕਹਿੰਦਾ ਤਾਂ ਆਪਣੇ ਤਾਂ ਬੰਨਤੀ ਜਗ੍ਹਾ। ਕੋਈ ਬੱਚੇ ਸੀਗੇ ਆਪਾਂ ਉਡਾ ਤੇ ਤਿੰਨ ਚਾਰ, ਤੇ ਸਾਤ ਵਾਲਾ ਬੱਚਾ ਆਪਣਾ ਹੋ ਗਿਆ, ਉਹ ਵੀ ਸੀਗਾ ਮਾੜਾ ਜਿਹਾ ਚੱਲਣਾ, ਉਹਦਾ ਰੰਗ ਸੀਗਾ, ਉਹਦੇ ਰੰਗ ਤੇ ਨਾ ਉਹਦੇ ਮੋਢੇ ਨਾਲ ਉਹਦੇ ਜ਼ਖਮ ਜਿਹਾ ਹੋ ਗਿਆ ਸੀਗਾ ਸਾਤ ਵਾਲੇ ਦੇ, ਤਾਂ ਕਰਕੇ ਆਪਾਂ ਉਡਾਉਣਾ ਬੰਦ ਕਰਤਾ। ਆਹ ਦੇਖੋ ਆਹ ਬੈਠਾ। ਬਾਕੀ ਦੇਖੋ ਉਹ ਜੋੜੀ ਉਧਰ ਫਿਰਦੀ ਆ, ਇੱਧਰ ਆ ਮੂਹਰ ਵਾਲਾ। ਇਹਨਾਂ ਨੂੰ ਇੱਥੇ ਚੋਹ ਲਾ ਕੇ ਦਿੰਨਾ ਮੈਂ, ਆਪੇ ਆਂਡੇ ਉਂਡੇ ਧਰ ਲੈਣਗੇ। ਜਿਨ੍ਹਾਂ ਨੂੰ ਮੈਂ ਉਧਰ ਛੱਡਦਾ ਉਧਰਲੇ ਖੁੱਡੇ 'ਚ, ਉਧਰਲੇ ਖੁੱਡੇ 'ਚ ਹੁਣ ਉਹਦੇ ਆਂਡੇ ਧਰੇ ਆ ਦੂਜੀ ਆਪਣੀ ਦੇ ਖੱਟੀਆਂ ਅੱਖਾਂ ਵਾਲੀ ਕਬੂਤਰੀ ਦੇ, ਤੇ ਮੁੜ ਕੇ ਇਹ ਕਬੂਤਰ ਉੱਥੇ ਚੜ੍ਹ ਜਾਂਦਾ ਹੈ ਤੇ ਕੁੱਟ ਕੇ ਮੁੜ ਕੇ ਐਵੇਂ ਉਹਨਾਂ ਦੇ ਆਂਡੇ ਉਂਡੇ ਨਾ ਤੜਾ ਦੇ। ਤੇ ਬਾਕੀ ਦੇਖੋ ਮਿੱਤਰੋ, ਆਹ ਖੁੱਡਾ ਵੇਖ ਲਓ ਕੀ ਹਾਲਤ ਹੁੰਦਾ ਸੀ ਤੇ ਅੱਜ ਨੂੰ ਸੁੱਕਾ ਪਿਆ ਵਾ, ਬਸ ਹੁੰਜਣ ਵਾਲਾ ਹੀ ਆ। ਤੇ ਆਹ ਦੇਖੋ ਮਿੱਤਰੋ ਸਾਤੇ ਵਾਲਾ ਬੱਚਾ, ਇਹਦੇ ਮਾੜਾ ਨੇ ਜ਼ਖਮ ਜਿਹਾ ਹੋ ਗਿਆ ਇਹਦੇ ਪੱਲੇ 'ਤੇ, ਤੇ ਤਾਂ ਕਰਕੇ ਇਹ ਵਿਚਾਰੇ ਦੇ ਮਾੜਾ ਜ਼ਖਮ ਜਿਹਾ ਹੋ ਗਿਆ ਇੱਥੇ, ਸਾਤਾ ਮਾਰਿਆ ਸੀ ਨਾ ਤੇ ਤਾਂ ਕਰਕੇ। ਤੇ ਊਂ ਤਾਂ ਸਹੀ ਆ। ਤੇ ਕਾਲ ਕਾਂਤਾ ਵੀ ਸੀਗਾ, ਹੁਣ ਤਾਂ ਠੀਕ ਆ ਚੱਲ। ਤੇ ਵੈਸੇ ਤਾਂ ਉਹ ਮੈਂ ਛਤਰੀ ਤੇ ਬਹਾਇਆ ਆ, ਮੈਂ ਉਡਾਇਆ ਡੂਇਆ ਹੈ ਨਹੀਂ ਹਨਾ। ਤੇ ਮੈਂ ਕਿਹਾ ਬੈਠਾ ਰਹਿਣ ਦੇ, ਉਹਨੂੰ ਧੁੱਪ ਧੁੱਪ ਲੱਗ ਜੂਗੀ ਵਿਚਾਰੇ ਨੂੰ, ਤੇ ਤਾਂ ਕਰਕੇ ਨਾ ਪਤਾ ਮੈਂ ਕਿਹਾ ਉਹਨੂੰ ਧੁੱਪ ਧੁੱਪ ਲੱਗ ਜੂਗੀ ਤਾਂ ਕਰਕੇ। ਤੇ ਬਾਕੀ ਆਹ ਤੁਹਾਨੂੰ ਪਤਾ ਹੀ ਆ। ਓ ਹੋ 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 ਹੋ, ਉਹ ਲੜਨਾ ਨਹੀਂ, ਲੜਨਾ ਨਹੀਂ। ਤੇ ਲਓ ਜੀ ਮਿੱਤਰੋ, ਆਪਾਂ ਹੁਣ ਆਹ ਜੋੜੇ ਤੇ ਫੇਰ ਆਪਾਂ ਇਹਦੇ ਗੋਲੀ ਦੇ ਬੱਚੇ ਕਢਾਵਾਂਗੇ। ਤੇ ਇਹਨੂੰ ਹੁਣ ਇੱਥੇ ਕੁੰਡਾ ਕੁੰਡਾ ਲਾ ਕੇ ਦਿੰਦੇ, ਜੇ ਆਪਾਂ ਤਾਂਹ ਡਾਂਗ ਲਾਉਂਦੇ ਤਾਂ ਤਾਂਹ ਚੜ੍ਹ ਜਾਂਦੇ ਤੇ ਮੁੜ ਕੇ ਦੂਜੇ ਕਬੂਤਰਾਂ ਦਾ ਵੀ ਔਖਾ। ਤੇ ਥੱਲੇ ਹੁਣ ਇਹ ਆਂਡੇ ਨਹੀਂ ਧਰਦੇ, ਹੁਣ ਇਹ ਵੀ ਜੱਬ ਆ, ਹੁਣ ਧਰ ਲਏ ਤਾਂ ਬਾਹਲੀ ਵਧੀਆ ਗੱਲ ਹੈ, ਤੇ ਤਾਂ ਹੋਰ ਹੀ ਕੁਛ ਕਰੀ ਜਾਂਦਾ ਟਸ਼ਨ ਪਸ਼ਨ ਜੇ। ਲੈ ਕਦੇ ਕਿੱਧਰ ਜਾਂਦਾ, ਕਦੇ ਕਿੱਧਰ ਜਾਂਦਾ, ਇਹ ਬਾਹਲਾ ਭੈੜਾ ਹੈ ਚੋਬਰ। ਤੇ ਬੱਚੇ ਆਪਾਂ ਸੀਗੇ ਉਡਾ ਤੇ ਚਾਰ ਕੁ, ਤੇ ਆਪਾਂ ਹੁਣ ਜੋੜੀਆਂ ਹੋਰ ਲਾ ਦਿੰਦੇ ਆ ਤਾਂ ਮੁੜ ਕੇ ਕਢਾਵਾਂਗੇ। ਉਹਦਾ ਬੱਚਾ ਸੀਗਾ ਝੱਲ ਵਾਲੇ ਦੀ, ਮੈਂ ਤੁਹਾਨੂੰ ਗੱਲ ਦੱਸਦਾ ਵਾਂ ਬੱਚੇ ਦੀ। ਤੇ ਉਹ ਸੀਗਾ ਆਪਣੇ ਭਾਪੇ ਗੋਰੀ ਤੇ ਬਹਿ ਗਿਆ ਸੀਗਾ, ਝਾਲਰ ਵਾਲਾ ਬੱਚਾ ਆ ਤੇ ਭੁੱਖਾ ਉਹਦੇ, ਉਹਨੇ ਕਿਤੇ ਫੜ ਫੁੜ ਲਿਆ ਸੀਗਾ ਤੇ ਚੱਲ ਉਹਦੇ ਬਹਿ ਬੂ ਗਿਆ ਸੀ ਹਨਾ। ਚੱਲ ਉਧਰੋਂ ਮੈਂ ਐਂ ਕਰਕੇ ਚੱਲ ਉੱਥੇ ਪ੍ਰਭ ਨੇ ਡੋਲੀ 'ਚ, ਮੈਂ ਪ੍ਰਭ ਨੂੰ ਕਿਹਾ, ਮੈਂ ਕਿਹਾ ਪ੍ਰਭ ਇੱਥੇ ਛੱਡ ਦੇ ਹਨਾ ਡੋਲੀ 'ਚ, ਮੈਂ ਕਿਹਾ ਉਹਨੂੰ ਘਿਆਲਾ ਜੇ ਆਪਣੇ ਕਹਿੰਦਾ ਤਾਂ ਇੱਧਰ। ਤੇ ਤਾਂ ਕਰਕੇ ਚਲੋ ਮਿੱਤਰੋ ਉਹਨੇ ਬਹਾਇਆ ਛਤਰੀ ਛੁਤਰੀ ਤੇ ਉਹ ਫਿਰ ਭਾਪੇ ਤੇ ਉੱਠ ਗਿਆ। ਤੇ ਮੈਂ ਕਿਹਾ ਹੁਣ ਫਿਰ ਐਂ ਕਰ, ਮੈਂ ਕਿਹਾ ਉਹਨੂੰ ਫਿਰਦਾ ਰਹਿਣ ਦੇ। ਮੈਂ ਭਾਪੇ ਨੂੰ ਕਿਹਾ, ਮੈਂ ਕਿਹਾ ਪਾਪਾ ਚੱਲ ਇੱਥੇ ਉਡਾ ਲਾ, ਮੈਂ ਕਿਹਾ ਲੱਗ ਜੂ ਪਤਾ ਕਿਵੇਂ ਉੱਡਦਾ ਕਿਵੇਂ ਨਹੀਂ ਉੱਡਦਾ ਹਨਾ, ਕਿਵੇਂ ਚੰਗਾ ਉੱਡਦਾ ਕਿ ਨਹੀਂ ਉੱਡਦਾ। ਉਹ ਕਹਿੰਦਾ ਚੱਲ ਫਿਰਦਾ ਰਹਿਣ ਦੇ, ਤੇ ਮੈਂ ਕਿਹਾ ਫਿਰਦਾ ਰਹਿਣ ਦੀਏ। ਹਾਂ, ਤਾਂ ਕਰਕੇ ਤੇ ਕੋਈ ਨਾ ਮਿੱਤਰੋ, ਆਪਾਂ ਇਹੋ ਜਿਹਾ ਹੁਣ ਕਢਾਉਣੇ ਨੇ, ਆਪਾਂ ਹੋਰ ਕਢਾਵਾਂਗੇ। ਆਹ ਦੇਖੋ ਟੂਸੇ ਵਾਲਾ ਬੱਚਾ। ਲਓ ਜੀ, ਵਾਹਵਾ ਜਾ ਦੇਖੋ ਭਾਪੇ ਤੇ ਜਾਂਦੇ, ਵਾਹਵਾ ਛੱਡੇ ਲੋਕਾਂ ਨੇ ਕਬੂਤਰ, ਪ੍ਰਭ ਨੇ ਨਹੀਂ ਛੱਡੇ ਅੱਜ ਮਿੱਤਰੋ। ਦੇਖੋ ਮਿੱਤਰੋ, ਉਹ ਫਿਰਦੇ ਆਪਣੇ ਕਬੂਤਰ ਦੇ ਬੱਚੇ, ਉਹ ਜਾਂਦੀ ਰੋਜੀ, ਉਹ ਦੇਖੋ, ਉਹ ਕਾਲ ਕਾਂਤਾ ਵੀ ਉਹ ਦੇਖੋ ਮਿੱਤਰੋ, ਕਰੋ ਚੈੱਕ। ਆਪਾਂ ਨਵੀਆਂ ਜੋੜੀਆਂ ਲਾਈਆਂ, ਹੁਣ ਆਪਾਂ ਉਹਨਾਂ ਦੇ ਬੱਚੇ ਦੇਖਾਂਗੇ ਕਿਵੇਂ ਆ ਰਿਜ਼ਲਟ ਆ, ਤੇ ਫਿਰ ਪਤਾ ਲੱਗ ਜੂਗਾ ਮਿੱਤਰੋ ਕਿੱਦਾਂ ਦਾ ਉਹਨਾਂ ਦਾ ਰਿਜ਼ਲਟ ਆ, ਕਿਵੇਂ ਉੱਡਦੇ ਹਨਾ, ਕਿਵੇਂ ਨਹੀਂ ਉੱਡਦੇ। ਉਹ ਰੋਜੇ ਦੇ ਡੰਡੇ ਲੈ ਰਿਹਾ ਇਹ ਆ ਵੀ। ਉਹ ਵੀਰ ਫਿਰਦਾ, ਕਰੋ ਮਿੱਤਰੋ ਚੈੱਕ। ਲਓ ਜੀ ਮਿੱਤਰੋ, ਬੱਚੇ ਸੀਗੇ ਆ ਗਏ, ਦੇਖੋ ਇੱਕ ਆਹ ਬੱਚਾ ਬੈਠਾ, ਇੱਕ ਆਹ ਬੈਠਾ, ਇੱਕ ਆਹ ਬੈਠਾ, ਦੇਖੋ ਮਿੱਤਰੋ। ਤੇ ਇੱਕ ਆਹ ਬੈਠਾ ਲਾਲ ਚੀਨਾ, ਇੱਕ ਆਹ ਕਾਲ ਕਾਂਤਾ ਬੈਠਾ, ਇਹ ਵੀ ਅੱਜ ਆ ਗਿਆ, ਇੱਕ ਆਹ ਤੇ ਇੱਕ ਆਹ ਪੂਛ ਵਾਲਾ। ਦੇਖੋ ਮਿੱਤਰੋ, ਬਾਕੀ ਕਰੋ ਚੈੱਕ। ਲਓ ਜੀ ਮਿੱਤਰੋ, ਤੇ ਲਓ ਵੀ ਮਿੱਤਰੋ, ਵੀਡੀਓ ਦਾ ਆਪਾਂ ਇੱਥੇ ਹੀ ਕਰ ਦਿੰਦੇ ਐਂਡ। ਵੀਡੀਓ ਕਿੱਦਾਂ ਲੱਗੀ ਆਪਣੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਆਪਣੇ channel ਤੇ। ਬਾਏ ਵੀ ਮਿੱਤਰੋ।